ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਫਿਰ ਤੋਂ ਮੇਰੇ ਚੈਨਲ ਦੀ ਦੂਸਰੀ ਵੀਡੀਓ ਦੇ ਵਿੱਚ। ਜਿੱਦਾਂ ਕਿ ਮੈਂ ਤੁਹਾਨੂੰ ਕਿਹਾ ਸੀਗਾ ਕਿ ਆਪਾਂ ਦੂਸਰੀ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਰੋਸਟ ਪੰਜਾਬੀ ਵਲੋਗਰਾਂ ਨੂੰ, ਠੀਕ ਹੈ ਜੀ। ਦੱਸੋ ਫਿਰ ਕਿੱਥੋਂ ਸਟਾਰਟ ਕਰੀਏ? ਮੇਰਾ ਦਿਲ ਕਰਨ ਦਿਆ ਵਾ ਕਿ ਆਪਾਂ ਕਰਦੇ ਹਾਂ ਸ਼ੁਰੂ, ਤੁਹਾਡਾ ਰੱਬ ਭਲਾ ਕਰੇ, ਦੀਪ ਮੱਠ, ਮੈਨੂੰ ਤੇ ਨਾਮ ਨਹੀਂ ਸਾਲੇ ਦਾ ਲੈਣਾ ਆਉਂਦਾ, deepmatharu ਤੋਂ, ਠੀਕ ਹੈ ਜੀ। ਪਹਿਲੋਂ ਕਰਾਂਗੇ ਆਪਾਂ ਰੋਸਟ deepmatharu ਨੂੰ, ਤੇ ਚਲੋ ਸ਼ੁਰੂ ਕਰਦੇ ਹਾਂ।
चलो भाई, देखो अब मैं क्या करता हूँ।
ਰਜਾਈ ਲੈ ਹੁਣ ਤੇ ਉੱਥੇ ਰਜਾਈ ਪਈ ਹੈ।
ਰਜਾਈ ਦਾ ਬਲੌਗ ਬਣਾ ਲਓ ਜੀ, ਰੂੰ ਕੱਢ ਲਓ।
ਆ ਸਹੀ ਗੱਲ ਆ, ਕਢਾ ਦੇਣਾ ਰੂੰ, ਭਾਰੀ ਬੜੀ ਲਮਕ ਜਾਂਦੀ ਭਰਾਵਾ, ਇਹ ਤੇ ਮੰਜੇ ਤੋਂ ਥੱਲੇ ਆ ਜਾਂਦੀ ਆ।
ਅੱਗ ਲਾ ਦਿਓ ਇੱਥੇ ਬਾਹਰ, ਫੂਕ ਦਿਓ ਸਾਰੀ।
ਹੈਂ?
ਕੀ ਕਿਹਾ ਮਠਾੜੂ ਸਾਹਿਬ ਦੇ ਬਾਪੂ ਜੀ ਨੇ? ਕੀ ਕਿਹਾ ਸੀ? ਸੁਣਿਓ।
ਬਾਹਰ ਫੂਕ ਦਿਓ ਸਾਰੀ।
ਹੈਂ?
ਮਠਾੜੂ ਸਾਹਿਬ ਕਹਿੰਦੇ ਨੇ ਕਿ ਅੱਗ ਲਾ ਕੇ ਫੂਕ ਦੋ ਰਜਾਈ ਨੂੰ। ਉਹ ਭੈਣ ਚੋਦੋ, ਤੁਸੀਂ ਮਤਲਬ ਕਿ ਵਲੋਗ ਦੀ ਸ਼ੁਰੂਆਤ ਇਸ ਤਰ੍ਹਾਂ ਹੀ ਕਰਦੇ ਹੁੰਦੇ ਜੇ? ਮੈਂ ਵਲੋਗ ਨੂੰ ਵੇਖੇ ਤੇ ਨਹੀਂ ਇਹਨਾਂ ਦੇ ਬਹੁਤੇ, ਮੈਂ ਇਹਨਾਂ ਦੇ ਰੋਸਟ ਹੀ ਵੇਖਦਾ ਹੁੰਦਾ ਵਾਂ। ਬਟ ਯਾਰ ਕੀ ਮਤਲਬ ਕੀ ਆ, ਮਤਲਬ ਆਹ ਮਤਲਬ ਕਿ ਵਲੋਗ ਦੇ ਵਿੱਚ ਤੁਸੀਂ ਆਹ ਗੰਦ ਮੰਦ ਸਭ ਕੁਝ ਵਿਖਾਉਂਦੇ ਜੀ। ਇਹ ਤੇ ਬੜਾ ਗੰਦ ਆ। ਮੈਂ ਤੇ ਮਤਲਬ ਕਿ ਸ਼ੁਰੂਆਤ ਹੀ ਕੀਤੀ ਆ ਜੀ ਇਹਨਾਂ ਦੇ ਵਲੋਗ ਦੀ। ਪੁਰਾਣੇ ਇਹਨਾਂ ਦੇ ਵਲੋਗਾਂ 'ਚ ਬੜਾ ਗੰਦ ਪਾਇਆ ਇਹਨਾਂ ਨੇ, ਰੋਸਟ ਮੈਂ ਵੇਖੇ ਇਹਨਾਂ ਦੇ ਬੜੇ, ਬਹੁਤ ਗੰਦ ਪਾਉਂਦੇ ਰਹੇ, ਬਹੁਤ ਗੰਦ ਪਾਉਂਦੇ ਰਹੇ ਆ ਇਹ। ਮਤਲਬ ਕਿ ਇਹ ਤਰਸ ਦੇ ਆਧਾਰ ਤੇ ਚੱਲਣ ਵਾਲਾ ਬੰਦਾ ਸੀਗਾ, ਜਿੱਦਾਂ ਮੈਂ ਮਤਲਬ ਕਿ ਜਿੱਦਾਂ ਕਿ ਵੇਖਿਆ ਵਾ, ਸਲਫਾਸ ਸਲਫੂਸ ਖਾ ਕੇ ਮੈਂ ਸੁਣਿਆ ਕੋਈ ਇਸ ਤਰ੍ਹਾਂ ਕਰ ਦਿੰਦਾ ਸੀ ਇਹ। ਤੇ ਹੁਣ ਮਤਲਬ ਕਿ ਆ ਯਾਰ ਬਹੁਤ ਹੀ, ਚਲੋ ਵੇਖਦੇ ਅੱਗੇ, ਵੇਖਦੇ ਅੱਗੇ ਕੀ ਇਹਨਾਂ ਨੇ ਗੁੱਲ ਖਿਲਾਏ ਨੇ ਸਭ।
ਇਹਨੂੰ ਰਹਿਣ ਦੇ, ਇਹਦੇ ਨਾਲ ਨਹੀਂ ਕੋਈ ਸਲਾਹ ਸਲੂਹ ਕਰਨੀ।
ਹਾਂ, ਆਂਟੀ ਜੀ ਕੀ ਕਹਿੰਦੇ ਨੇ? ਰਹਿਣ ਦੋ, ਇਹਦੀ ਨਹੀਂ ਕੋਈ ਸਲਾਹ ਸਲੂਹ। ਆਹ ਸਹੀ ਕੀਤਾ ਆਂਟੀ ਜੀ, ਥੋੜੀ ਥੋੜੀ ਦੇਰ ਬਾਅਦ ਨਾ ਏਦਾਂ ਡੰਡ ਲਾਉਂਦੇ ਰਿਹਾ ਕਰੋ ਅੰਕਲ ਜੀ ਦੀ, ਸ਼ਾਇਦ ਥੋੜਾ ਜਿਹਾ ਅੰਕਲ ਨੂੰ ਵੀ ਥੋੜੀ ਅਕਲ ਉਕਲ ਆਵੇ ਕਿ ਕੀ ਕਹਿੰਦੇ ਨੇ, ਭਕਾਈ ਨਹੀਂ ਮਾਰੀ ਦੀ ਹੁੰਦੀ ਕੈਮਰੇ ਦੇ ਅੱਗੇ ਬਹੁਤੀ।
ਉੱਥੋਂ ਉਹਨਾਂ ਮੋੜ ਕੇ ਘੱਲਤਾ ਕਿਰਾਇਆ ਖਰਚ ਕੇ ਅੰਮ੍ਰਿਤਸਰੋਂ। ਦੰਦ ਕਹਿੰਦੇ ਨਹੀਂ ਪੁੱਟਣਾ।
ਕਿਉਂ, ਸ਼ੂਗਰ ਜ਼ਿਆਦਾ?
ਸ਼ੂਗਰ 240 ਕਹਿੰਦੇ, ਨਾ ਨਾ ਲੈ।
ਉਹ ਨਾ ਨਾ ਰੋਨਾਲਡੋ ਸਾਹਿਬ ਨਾ, ਤੁਸੀਂ ਨਹੀਂ ਰੋਣਾ ਹੈਗਾ। ਮੈਨੂੰ ਪਤਾ deepmatharu ਸਾਹਿਬ ਦੇ ਬਾਪੂ ਜੀ ਦੀ ਸ਼ੂਗਰ ਵੱਧ ਆ ਗਈ ਆ, ਇਸ ਕਰਕੇ ਉਹਨਾਂ ਦਾ ਦੰਦ ਦੁੰਦ ਨਹੀਂ ਬਦਲੇ ਗਏ। ਤੁਸੀਂ ਨਹੀਂ ਰੋਣਾ ਰੋਨਾਲਡੋ ਸਾਹਿਬ, ਤੁਸੀਂ ਨਹੀਂ ਰੋਣਾ ਪਲੀਜ਼। ਮੈਨੂੰ ਵੀ ਰੋਣਾ ਆ ਜਾਣਾ, ਤੁਸੀਂ ਰੋਵੋਗੇ।
क्रिस्टियानो रोनाल्डो के आंखों में आंसू, उनके समर्थकों के आंखों में आंसू। क्या ये उनका आखिरी मैच?
ਕੱਲ ਹੈਗਾ ਮੇਰਾ ਜਨਮ ਦਿਨ, ਪਰ ਮਨਾਉਣਾ ਨਹੀਂ ਕਿਉਂਕਿ ਸ਼ਹੀਦੀ ਦਿਹਾੜੇ ਚੱਲਣ ਡੇ ਆ ਨਾ ਮੰਮੀ। ਰਹਿਣ ਦਾ ਨਾ ਮਨਾਵਾਂ, ਕੋਈ ਨੀ, ਥੋੜਾ ਟਾਈਮ ਰੁਕ ਕੇ ਮਨਾ ਲਾਂਗੇ।
ਯਾਰ ਮੈਂ ਇਹਨਾਂ ਦਾ ਵਲੋਗ ਨਾ ਪਹਿਲੀ ਵਾਰੀ ਵੇਖਣ ਲੱਗਾ ਵਾਂ, ਤੇ ਵਲੋਗ ਇਸ ਤਰ੍ਹਾਂ ਦੇ ਹੁੰਦੇ ਹੁੰਦੇ ਆ, ਮੈਨੂੰ ਨਹੀਂ ਸੀ ਪਤਾ ਯਾਰ। ਮਤਲਬ ਕਿ ਰਜਾਈ 'ਚ ਬੈਠੇ ਅੱਧਾ ਘੰਟਾ ਮਾਂ ਪਿਓ ਦੇ ਬੂਥੇ ਤੇ ਹੀ ਫੋਕਸ ਕਰ ਛੱਡਿਆ ਹੋਇਆ ਵਾ ਬਸ, ਹੋਰ ਕੁਝ ਨਹੀਂ। ਮਾਂ ਪਿਓ ਦੀਆਂ ਗੱਲਾਂ ਸੁਣਾਈ ਜਾਂਦਾ ਵਾ, ਉਹਨਾਂ ਦੇ ਮੂੰਹ ਤੇ ਫੋਕਸ ਰੱਖਿਆ ਹੋਇਆ ਵਾ ਬਸ, ਤੇ ਵਲੋਗ ਬਣਾਤਾ ਜੀ। ਤੇ ਉਧਰੋਂ ਬੋਲ ਰਹੇ ਨੇ ਮਠਾੜੂ ਸਾਹਿਬ ਕਿ ਮੇਰਾ ਬਰਥਡੇ ਆ ਰਿਹਾ ਕੱਲ ਤੇ ਮਨਾਉਣਾ ਨਹੀਂ ਹੈ ਮੈਂ ਸ਼ਹੀਦੀ ਦਿਹਾੜੇ ਕਰਕੇ। ਤੇ ਇਹਨਾਂ ਨੂੰ ਪੁੱਛੇ ਕੋਈ ਕਿ ਸ਼ਹੀਦੀ ਦਿਹਾੜੇ ਇਸੇ ਸਾਲ ਹੀ ਆਏ ਨੇ, ਪਿਛਲੇ ਸਾਲ ਨਹੀਂ ਸੀ ਆਏ? ਮਤਲਬ ਕਿ ਕਿੰਨੇ ਸਾਲ ਦਾ ਹੋ ਗਿਆ ਨਾ ਇਹ ਮਠਾੜੂ, ਇਹ ਹੋ ਹੀ ਗਿਆ ਨਾ 30-35 ਸਾਲਾਂ ਦਾ।
ਤੇ 30-35 ਸਾਲਾਂ ਦੇ ਵਿੱਚ ਮਤਲਬ ਕਿ ਪਹਿਲੀ ਵਾਰ ਸ਼ਹੀਦੀ ਦਿਹਾੜੇ ਆਉਣ ਲੱਗੇ, ਜਿਹੜਾ ਹੁਣ ਬੋਲ ਕੇ ਦੱਸ ਰਿਹਾ ਵਾ ਕਿ ਸ਼ਹੀਦੀ ਦਿਹਾੜੇ ਆ ਗਏ ਨੇ, ਇਸ ਕਰਕੇ ਜਨਮ ਦਿਨ ਨਹੀਂ ਮਨਾਉਣਾ। ਇਹਨਾਂ ਦਾ ਕੀ ਪਤਾ ਪਿੱਛੋਂ ਕੇਕ ਕੱਟਿਆ ਵਾ ਜਾਵੇ, ਇਹੋ ਜਿਹੀ ਕਿਹੜੀ ਗੱਲ ਹੈ, ਉਹ ਵੀਡੀਓ 'ਚ ਨਾ ਵਿਖਾਉਣਗੇ, ਹੋਰ ਕਿਹੜੀ ਗੱਲ ਹੈ। ਵੈਸੇ ਤਾਂ ਸਭ ਕੁਝ ਵੀਡੀਓ 'ਚ ਵਿਖਾਉਂਦੇ ਹੀ ਨੇ, ਪਤਾ ਕੁਛ ਨਹੀਂ ਇਹਨਾਂ ਨੇ ਕੀ ਚਵਲ ਭੋਲ ਦੇਣੀ ਆ, ਵੇਹਨੇ
ਹਰ ਨੇ ਭਲਾ ਕੀ ਕਹਿਣਾ?
ਇੱਕ ਜਣਾ ਆਰੀ ਫੜੂ, ਇੱਕ ਜਣਾ ਫੜੂ ਕੁਹਾੜਾ ਤੇ ਇੱਕ ਜਣਾ ਫੜੂ ਤੇਸਾ।
ਐਡਾ ਉਹ ਸਖਤ ਜਿਹੜਾ ਕੱਟਿਆ ਨਹੀਂ ਜਾਣਾ।
ਮੈਂ ਕਹਿਣਾ।
ਅੰਕਲ ਜੀ ਨੇ ਡਾਇਲੋਗ ਮਾਰਿਆ ਵਾ, ਕੁਹਾੜੀ ਕੇਸਾ ਫੜੂਗੇ, ਮਤਲਬ ਕਿ ਕੇਕ ਕੱਟਣ ਵਾਸਤੇ। ਕਹਿੰਦੇ ਐਡਾ ਵਾ ਸਖਤ ਜਿਹੜਾ ਕੱਟਿਆ ਨਹੀਂ ਜਾਣਾ ਕੇਕ ਕੱਟਣ ਨੂੰ। ਡਾਇਲੋਗ ਮਾਰਿਆ ਵਾ, ਮਤਲਬ ਕਿ ਕਹਿਣ ਦਾ ਭਾਵ ਕਿ <laughs> ਬਹੁਤ ਘੈਂਟ ਚੁਟਕਲਾ ਛੱਡਿਆ ਅੰਕਲ ਜੀ ਤੁਸੀਂ, ਬਹੁਤ ਘੈਂਟ ਚੁਟਕਲਾ। ਸਾਨੂੰ ਹੱਸ ਹੱਸ ਕੇ ਢਿੱਡ ਪੀੜਾਂ ਹੋ ਗਈਆਂ ਵਾ, ਪਤਾ ਨਹੀਂ ਮਠਾੜੂ ਕਿਉਂ ਨਹੀਂ ਹੱਸਿਆ ਤੁਹਾਡੇ ਚੁਟਕਲੇ ਤੇ। ਅੰਕਲ ਨੇ ਵਿਚਾਰਾ ਘੁੱਟ ਭਰ ਲਿਆ ਕਿ ਦਫਾ ਕਰ ਮਠਾੜੂ ਤੇ, ਇਹਦੇ ਪੱਲੇ ਨਹੀਂ ਪੈਣ ਵਾਲੇ ਮੇਰੇ ਜੋਕ, ਇਹ ਜਨਤਾ ਹੀ ਸੁਣੂਗੀ, ਜਨਤਾ ਹੀ ਜਿਹੜੀ ਇਹਨਾਂ ਦੀ ਫੋਲੋਵਰ ਹੈ ਨਾ, ਉਹੀ ਮੂਰਖ ਨੇ, ਉਹੀ ਸੁਣ ਸੁਣ ਕੇ ਹੱਸਦੇ ਹੋਣੇ ਆ। ਉਹ ਭਰਾ ਕੀ ਅੰਕਲ ਜੀ ਨੇ ਕੀ ਡਾਇਲੋਗ ਮਾਰਤਾ, ਉਹ ਭਰਾਵਾ ਅੰਕਲ ਮੈਨੂੰ ਤੇ ਨਾ ਚਿੱਟੇ ਦਾੜੇ ਤੇ ਅੰਕਲ ਦੇ ਆਉਂਦਿਆ ਵਾ। ਯਾਰ ਤੁਸੀਂ ਕੀ ਗੰਦ ਘੋਟਿਆ, ਕੀ ਮਤਲਬ ਕਿ ਸਾਡੇ ਘਰ ਦੇ ਵਿੱਚ ਨਾ ਸਾਡੇ ਬਾਪੂ ਦੇ ਫੇਸ ਤੇ ਮਾਰ ਦੋ ਨਾ ਕੈਮਰਾ ਮਾੜਾ ਜਿਹਾ ਤੇ ਚਾਰ ਚਪੇੜਾਂ ਹੀ ਆਉਂਦੀਆਂ ਨੇ, ਅੱਗੋਂ ਆਉਣੀਆਂ ਹੀ ਨੇ, ਮਾਰੀ ਦਾ ਨਹੀਂ ਆਪਾਂ ਵੈਸੇ ਕੈਮਰਾ ਕੂਮਰਾ 'ਚ ਕਰਨੀ। ਇਹ ਅੰਕਲ ਬੁੱਢੇ ਬਾਰੇ ਭੈਣ ਚੋ ਪਤਾ ਨਹੀਂ ਕਿਹੜੇ ਕੰਮਾਂ 'ਚ ਪਿਆ ਅੰਕਲ ਤੂੰ ਵੀ ਨਾ।
ਅੰਦਰ ਰੋਲ ਹੋ ਗਿਆ।
ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ।
ਇਹਨਾਂ ਦੇ ਕੰਮ ਆਹ। ਸਤਿ ਸ੍ਰੀ ਅਕਾਲ, ਸਵਾਗਤ ਵਲੋਗ ਦੇ ਵਿੱਚ। ਹੁਣ ਕਰ ਰਿਹਾ ਮੁੰਡਾ 1.5 ਘੰਟੇ ਦੀ ਵੀਡੀਓ ਬਣਾ ਕੇ, 1.5 ਘੰਟੇ ਦਾ ਆਪਣੇ ਬਾਪੂ ਤੇ ਬੇਬੇ ਦਾ ਥੋਬੜਾ 1.5 ਘੰਟੇ ਪਬਲਿਕ ਨੂੰ ਵਿਖਾ ਕੇ ਤੇ ਸਵਾਗਤ ਉਸ ਤੋਂ ਬਾਅਦ ਹੋ ਰਿਹਾ ਹੈ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੇ ਵਲੋਗ ਦੇ ਵਿੱਚ। ਯਾਰ ਆ ਕੀ ਤਰੀਕੇ ਨੇ ਇਹਨਾਂ ਦੇ, ਕੀ ਭੈਣ ਚੋਦ ਕੀ ਬਣੇ ਫਿਰਦੇ ਨੇ, ਮੈਨੂੰ ਸਮਝ ਨਹੀਂ ਆਉਂਦੀ ਕਿ ਮਤਲਬ ਕਿ ਕੁਛ ਨਹੀਂ ਸਿੱਖਿਆ, ਕੁਛ ਨਹੀਂ, ਟ੍ਰੇਨਿੰਗ ਨਹੀਂ ਨਾ ਕੋਈ ਕੁਛ, ਬਸ ਕੈਮਰਾ ਫੜ ਲਿਆ ਹੱਥ ਵਿੱਚ ਤੇ ਹੋ ਗਏ ਨੇ ਸ਼ੁਰੂ ਜੀ।
ਰਾਤੀ ਜ਼ਿਆਦਾ ਹੀ, ਹੁਣ ਤੇ ਫੇਰ ਠੀਕ ਆ, ਰਾਤ ਬੜਾ ਮੰਦਾ ਹਾਲ ਆ, ਹੁਣ ਠੀਕ ਹੁੰਦਾ।
ਕੋਈ
ਦਵਾਈ।
ਮੰਨ ਗਏ ਵੀ ਬਠਾਰੂ ਸਾਹਿਬ ਤੁਹਾਨੂੰ ਮੰਨ ਗਏ, ਮੰਨ ਗਏ ਯਾਰ, ਤੁਸੀਂ ਤਾਂ ਸੈਲੀਬ੍ਰਿਟੀ ਜੇ ਆ, ਤਗੜੇ ਸੈਲੀਬ੍ਰਿਟੀ ਜੇ ਭੈਣ ਚੋ ਤੁਸੀਂ ਤੇ ਹੈਂ। ਮੈਂ ਤੇ ਐਵੇਂ ਤੁਹਾਨੂੰ ਰੋਸਟ ਕਰਨ ਤੇ ਲੱਗਾ ਹੋਇਆ ਵਾਂ। ਡਾਕਟਰ ਸਾਹਿਬ ਘਰੇ ਆਏ ਨੇ ਜ਼ੁਕਾਮ ਦੀ ਦਵਾਈ ਦੇਣ ਵਾਸਤੇ, ਬੰਦੇ ਨੂੰ ਜ਼ੁਕਾਮ ਹੈ, ਲੱਤਾਂ ਪੀੜ ਹੋ ਰਹੀਆਂ ਨੇ ਤੇ ਡਾਕਟਰ ਸਾਹਿਬ ਘਰੇ ਚੈੱਕ ਕਰਨ ਆਏ ਨੇ ਬੰਦੇ ਨੂੰ। ਵੇਖ ਲਓ, ਸਾਨੂੰ ਬੁਖਾਰ ਹੋਇਆ ਹੋਵੇ ਨਾ 101, 105 ਬੁਖਾਰ, 104 ਬੁਖਾਰ ਹੋਇਆ ਹੋਵੇ ਤੇ ਸਾਨੂੰ ਚੱਲ ਕੇ ਜਾਣਾ ਪੈਂਦਾ ਡਾਕਟਰ ਕੋਲ, ਕੈਮਿਸਟ ਵਾਲੇ ਕੋਲ ਜਾਂ ਡਾਕਟਰ ਕੋਲੋਂ ਵਿਖਾਉਣ ਵਾਸਤੇ ਤੇ ਦਵਾਈ ਲੈ ਕੇ ਆਉਣੀ ਪੈਂਦੀ ਆ। ਭਰਾ ਆਪਾਂ ਹੈਗੇ ਆ ਯਾਰ, ਕੀ ਕਹੀਏ ਤੁਹਾਨੂੰ, ਤੁਸੀਂ ਬੜੇ ਵੱਡੇ ਬੰਦੇ ਜੇ ਯਾਰ, ਬਹੁਤੇ ਵੱਡੇ ਬੰਦੇ ਹੋ ਗਏ ਤੁਸੀਂ ਤੇ ਭੈਣ ਚੋਦ। ਵਲੋਗਿੰਗ ਕਰਕੇ ਏਡੇ ਬੰਦੇ, ਮੈਂ ਕਹਿੰਦਾ ਛੱਡ ਰੋਸਟ ਨੂੰ, ਆਪਾਂ ਵੀ ਵਲੋਗਿੰਗ ਸ਼ੁਰੂ ਕਰ ਦਿੰਨੇ ਆ, ਪਰ ਨਹੀਂ ਯਾਰ, ਇਹ ਕੰਜਰਖਾਨਾ ਸਾਡੇ ਤੋਂ ਨਹੀਂ ਹੋਣਾ।
ਮੰਮੀ ਵੇਖਣ ਡਈ ਨਾਟਕ, ਸ਼ਾਰਟ ਮੂਵੀ ਜੀ, ਖੁੱਭ ਜਾਂਦੀ ਪੂਰੀ।
ਨੇ ਬੇਸ਼ਰਮ ਬੰਦੇ, ਕਹਿਣਾ ਤਾਂ ਨਹੀਂ ਚਾਹੀਦਾ ਵੈਸੇ, ਪਰ ਮੈਂ ਸੁਣਿਆ ਜਨਾਨੀਆਂ ਵਿਖਾ ਵਿਖਾ ਕੇ ਇਹ ਹੋਏ ਨੇ ਮਸ਼ਹੂਰ ਜ਼ਿਆਦਾ। ਤੇ ਹੁਣ ਵੇਖ ਲਓ, ਜਨਾਨੀ ਦੀ ਗਈ ਸਲੂਨ ਤੇ, ਠੀਕ ਹੈ, ਤੇ ਘਰੇ ਕੋਈ ਔਰਤ ਨਹੀਂ ਗਈ, ਤੇ ਇਹਨੇ ਆਪਣੀ ਮਾਂ ਨੂੰ ਹੀ ਦਿਖਾ ਛੱਡਿਆ ਵਾ ਅੱਧੀ ਤੋਂ ਜ਼ਿਆਦਾ ਵਲੋਗ ਦੇ ਵਿੱਚ। ਕਹਿੰਦਾ ਮੰਮੀ ਖੁਬੀ ਨਾਟਕ ਦੇ ਵਿੱਚ, ਮੰਮੀ ਨੇ ਰਿਐਕਸ਼ਨ ਵੇਖਿਆ ਕਿੱਦਾਂ ਦਿੱਤਾ, ਹੌਰਰ ਮੂਵੀ ਵਿੱਚ ਜਿੱਦਾਂ ਕੋਈ ਜਨਾਨੀ ਨਹੀਂ ਧੌਣ ਘੁਮਾਉਂਦੀ ਤੇ ਹੱਸਦੀ ਆ, ਮੰਮੀ ਨੇ ਰਿਐਕਸ਼ਨ ਬੜਾ ਘੈਂਟ ਦਿੱਤਾ। ਮਾਤਾ ਜੀ ਸਾਰੇ ਤੁਸੀਂ ਐਕਟਰ ਜੀ ਯਾਰ ਬੜੇ ਘੈਂਟ। ਬਸ ਭਾਜੀ ਮਠਾਰੂ ਸਾਹਿਬ, ਹੱਥ ਜੋੜੇ ਤੁਹਾਡੇ ਅੱਗੇ, ਤੁਸੀਂ ਜਾਓ ਸਲੂਨ ਤੇ ਮਿਲੋ ਭਾਬੀ ਨੂੰ ਜਾ ਕੇ, ਆਪਾਂ ਤੁਹਾਨੂੰ ਹੋਰ ਰੋਸਟ ਨਹੀਂ ਕਰ ਸਕਦੇ। ਹੁਣ ਫੜਦੇ ਹਾਂ ਅਗਲੇ ਬੰਦੇ ਨੂੰ, ਠੀਕ ਹੈ ਜੀ, ਇਹਨਾਂ ਨੂੰ ਬਸ ਕਰੋ, ਅਗਲੀ ਚ ਕਿਸੇ ਵੀਡੀਓ 'ਚ ਵੇਖਾਂਗੇ ਇਹਨਾਂ ਨੂੰ। ਚਲੋ ਜੀ, ਹੁਣ ਆਪਾਂ ਆਉਂਦੇ ਹਾਂ ਆਪਣੀ ਮਹਿਕਪ੍ਰੀਤ ਭਾਬੀ ਜੀ ਦੇ ਕੋਲ। ਮਹਿਕਪ੍ਰੀਤ ਭਾਬੀ ਤੇ ਨਹੀਂ ਕਹਿ ਸਕਦੇ ਆਪਾਂ ਉਹਨਾਂ ਨੂੰ, ਕਿਉਂਕਿ ਹੁਣ ਹੋ ਗਿਆ ਨਾ ਉਹਨਾਂ ਦਾ ਕੋਈ ਤਲਾਕ ਤਲੂਕ ਹਨਾ। ਹੁਣ ਆਪਾਂ ਆਉਂਦੇ ਹਾਂ ਆਪਾਂ ਮਹਿਕੂ ਕੋਲ, mehakpreetkaur ਕੋਲ। ਉਹਨਾਂ ਦਾ ਦੂਸਰਾ ਨਾਮ ਕੀ ਸੀਗਾ? ਮੁਸ਼ਕਪ੍ਰੀਤ। ਕਿਸੇ ਨੇ ਕਿਹਾ ਸੀਗਾ, ਮੈਂ ਵੇਖੀ ਸੀ ਵੀਡੀਓ ਇੱਕ ਤੇ ਵਿੱਚ ਉਹਨੇ ਮੁਸ਼ਕਪ੍ਰੀਤ ਵੀ ਕਹਿੰਦਾ ਪਿਆ ਵਿਚਾਰਾ ਨੂੰ। ਚਲੋ ਮਹਿਕਪ੍ਰੀਤ ਭਾਬੀ ਨੂੰ ਪੇਸ਼ ਕੀਤਾ ਜਾਵੇ।
ਹੈਲੋ YouTube family, ਕਿਵੇਂ ਹੋ ਬਾਬੇ ਸਾਰੇ ਜਾਣੇ? ਹੋਪ ਸਾਰੇ ਜਾਣੇ ਘੈਂਟ ਹੋਵੋਗੇ। ਸੋ ਆਪਾਂ ਵੀ ਵਧੀਆ ਵਲੌਗ ਦੇ ਨਾਲ ਐਦਾਂ ਹੀ ਬਣੇ ਰਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਪਹਿਲਾਂ ਮੈਂ ਕਮੈਂਟ ਕਰੂੰਗਾ ਮਹਿਕਪ੍ਰੀਤ ਦੇ ਇੰਗਲਿਸ਼ ਤੇ। ਮੈਂ ਸੁਣਿਆ ਇਹਨਾਂ ਦੀ ਇੰਗਲਿਸ਼ ਬਹੁਤ ਹਾਈ ਲੈਵਲ ਦੀ ਹੈ। ਇਹ ਮੈਡਮ ਜੀ ਨੇ ਸਭ ਤੋਂ ਪਹਿਲਾ ਵਰਡ ਇੰਗਲਿਸ਼ ਦਾ ਬੋਲਿਆ ਸਬਸਕ੍ਰਾਈਬ। ਇਹਨੇ ਸਬਸਕ੍ਰਾਈਬ ਕਹਿਣਾ ਮੈਨੂੰ ਲੱਗਦਾ ਕਾਫੀ ਸਮੇਂ ਤੋਂ ਸਿੱਖ ਰਹੀ ਹੈ ਵਿਚਾਰੀ, ਤੇ ਪੂਰਾ ਜ਼ੋਰ ਲਾ ਕੇ ਆਪਣਾ ਬੋਲਿਆ ਇਹਨੇ ਵਿਚਾਰੀ ਨੇ, ਪਰ ਬੋਲਿਆ ਸਹੀ ਹੈ। ਤਾਰੀਫ ਕਰਨੀ ਚਾਹੀਦੀ ਮੈਡਮ ਦੀ ਇਸ ਗੱਲੋਂ।
ਦੇਖੋ, ਪਹਿਲੇ ਨੰਬਰ ਤੇ ਤਾਂ ਆਪਣੀਆਂ ਫੇਕ ਆਈਡੀਆਂ ਬਹੁਤ ਆ, ਜੋ ਕਿ ਮੇਰੇ ਰੀਅਲ ਅਕਾਊਂਟ ਤੇ ਬਲੌਕ ਲਿਸਟ ਘੱਟੋ ਘੱਟ ਮੇਰੀ ਫੇਕ ਆਈਡੀਆਂ ਨਾਲ ਹੀ ਭਰੀ ਹੋਣੀ ਆ, ਜਿਹੜੇ ਮੇਰੀ ਅਕਾਊਂਟ ਲੋਕਾਂ ਨੇ ਫੇਕ ਬਣਾਏ ਹੋਏ ਆ, ਹਨਾ। ਤਾਂ ਦੂਜੀ ਗੱਲ, ਆਪਣਾ ਰੀਅਲ ਅਕਾਊਂਟ ਹੈਗਾ ਆ।
ਮੈਡਮ ਨੇ ਛੱਡੀ ਆ ਆਪਣੇ ਫੇਕ ਅਕਾਊਂਟ ਬਾਰੇ। ਸਰਚ ਕਰਿਓ, ਇੰਸਟਾਗ੍ਰਾਮ ਤੇ ਜਾਇਓ, mehakpreetkaur ਦੇ ਨਾਮ ਤੇ ਸਰਚ ਕਰਿਓ, ਕਿੰਨੀਆਂ ਆਈਡੀਆਂ ਫੇਕ ਬਣੀਆਂ ਹੋਈਆਂ। ਮੈਨੂੰ ਨਹੀਂ ਲੱਗਦਾ, ਜਿੱਥੋਂ ਮੇਰਾ ਖਿਆਲ ਹੈ, ਮੈਂ ਦੇਖਿਆ ਸੀ ਕਿਤੇ, ਇਹਦਾ ਇੱਕ ਵੀ ਫੇਕ ਅਕਾਊਂਟ ਨਹੀਂ ਹੈਗਾ। ਯਾਰ ਮੈਨੂੰ ਸਮਝ ਨਹੀਂ ਆਉਂਦੀ ਤੁਹਾਨੂੰ ਝੂਠ ਬੋਲਣ ਦੀ ਕੀ ਲੋੜ ਹੈ। ਤੁਸੀਂ ਵਧੀਆ ਕੰਟੈਂਟ ਲੈ ਕੇ ਆਓ, ਤੁਸੀਂ ਕੀ ਕਹਿੰਦੇ ਨੇ, ਦਿਖਾਓ ਆਪਣਾ ਜੋ ਵਲੋਗ ਕਰ ਰਹੇ ਜੇ, ਜਿਹੜੀ ਵਲੋਗਿੰਗ ਕਰ ਰਹੇ ਜੇ, ਉਹ ਚੀਜ਼ ਨੂੰ ਦਿਖਾਓ। ਇੱਕੋ ਜਗ੍ਹਾ ਤੇ ਬਹਿ ਕੇ ਇੰਨੇ ਵਲੋਗ ਕਰੀ ਜਾਣਾ ਵਾ ਤੇ ਵਿੱਚ ਗੱਪ ਛੱਡੀ ਜਾਣੀ ਹੈ। ਕੀ ਕਹਿੰਦੇ ਨੇ, ਪੂਰੀ ਗੱਪ ਛੱਡ ਰਹੀ ਹੈ ਕਿ ਫੇਕ ਆਈਡੀਆਂ। ਉੱਧਰੋਂ ਇਹਦਾ ਉਹ ਵੇਖੋ, ਰਿਐਕਸ਼ਨ ਵੇਖੋ ਮੈਡਮ ਦਾ, ਅੱਖਾਂ ਬੰਦ ਕਰਕੇ ਧਿਆਨ 'ਚ ਜਾ ਰਹੀ ਹੈ ਇਸ ਤਰ੍ਹਾਂ ਕਿ ਮਤਲਬ ਕਿ ਪਤਾ ਨਹੀਂ। ਐਕਟਿੰਗ ਵੇਖੋ, ਇੰਨੀ ਕੁ ਜ਼ਿਆਦਾ ਇਹ ਮੈਡਮ ਦੀ ਓਵਰ ਐਕਟਿੰਗ ਹੈ ਨਾ, ਇਹਨੂੰ ਨਾ ਬਸ ਇਹ ਨੰਬਰ ਕੱਟੋ ਯਾਰ ਐਕਟਿੰਗ 'ਚੋਂ।
चले एक काम कर, 200 रुपए दे और 50 रुपए काट ओवर एक्टिंग की वजह से।
ਤਾਂ ਰਾਤ ਕਿਓਸ਼ਨਾਂ ਦੇ ਵਿੱਚ ਬਹੁਤ ਸਾਰੇ ਮੈਸੇਜ ਆ ਰਹੇ ਸੀ, ਦੀਦੀ ਤੁਹਾਡੀ ਲਾਈਫ 'ਚ ਕੀ ਹੋਇਆ, ਉਸ ਰਿਲੇਟਿਡ ਵਲੌਗ ਪਾਓ।
ਤੁਸੀਂ ਹੱਥ ਜੋੜੇ ਤੁਹਾਡੇ ਅੱਗੇ, ਤੁਸੀਂ ਵਲੋਗ ਉਸ ਰਿਗਾਰਡਿੰਗ ਨਾ ਪਾਓ ਜੋ ਤੁਹਾਡੀ ਮਤਲਬ ਕਿ ਹੋਇਆ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ, ਤੁਹਾਡੀ ਲਾਈਫ ਦੇ ਵਿੱਚ, ਪਾਸਟ ਵਿੱਚ ਜੋ ਵੀ ਹੋਇਆ, ਤੁਸੀਂ ਨਾ ਪਾਓ। ਤੁਸੀਂ ਉਸਦਾ ਵਲੋਗ ਨਾ ਪਾਓ, ਆਪਾਂ ਵੇਖ ਵੇਖ ਅੱਕ ਚੁੱਕੇ ਹਾਂ। ਇੱਕ ਤਾਂ ਉਹ ਜਿਹੜਾ ਹੈਗਾ ਜਿਹਨੂੰ ਛੱਡ ਕੇ ਆਈ ਹੈ ਤੂੰ, ਉਹਨੇ ਜੋ ਭਕਾਈ ਮਾਰੀ ਹੋਈ ਆ ਇੰਸਟਾਗ੍ਰਾਮ ਸਾਰੇ ਪਾਸੇ, ਯਾਰ ਆਪਾਂ ਤੇ ਅੱਕ ਗਏ। ਜਿਹੜੇ ਤੁਹਾਡੇ ਫੋਲੋਵਰ ਹੈ ਨਾ, ਮੈਨੂੰ ਲੱਗਦਾ ਕੋਈ ਮੈਸੇਜ ਮੂਸੇਜ ਨਹੀਂ ਆਉਂਦਾ ਇਹਨਾਂ ਨੂੰ, ਕੁਛ ਨਹੀਂ ਆਉਂਦਾ, ਆਪਣੇ ਵੱਲੋਂ ਗੱਪ ਛੱਡੀ ਜਾਂਦੀਆਂ ਵਾ ਕਿ ਹਾਂ ਵੀ ਸਾਨੂੰ ਇੱਥੇ ਮੈਸੇਜ ਆ ਗਿਆ, ਉਹ ਮੈਸੇਜ ਆ ਗਿਆ, ਇਹ ਵਿਖਾਓ, ਕੁਛ ਨਹੀਂ ਆਉਂਦਾ ਇਹਨਾਂ ਨੂੰ, ਆਪਣੇ ਕੋਲੋਂ ਲਾ ਲਾ ਗੱਲਾਂ ਕਰੀ ਜਾਂਦੀ ਹੈ ਬਸ, ਹੋਰ ਕੁਛ ਨਹੀਂ ਹੈ ਜੀ।
ਤੇ ਮੈਂ ਸਾਰਿਆਂ ਨੂੰ ਇਹੀ ਮੈਸੇਜ ਦਿੰਨੀ ਆ ਕਿ ਉਸ ਰਿਲੇਟਿਡ ਮੇਰਾ ਕਦੇ ਵੀ ਵਲੌਗ ਨਹੀਂ ਆਊਗਾ। ਆਪਾਂ ਇੰਨੇ ਵੱਡੇ ਫੇਮਸ ਆ, ਹਨਾ, YouTube ਤੇ ਲਾ ਲਓ ਇਹਦੇ।
अभी मजा आएगा ना भिड़ू।
ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਮੇਰੀ ਗੱਲ ਮੰਨੀ ਕਿ ਤੁਸੀਂ ਉਸ ਰਿਗਾਰਡਿੰਗ ਵਲੋਗ ਨਹੀਂ ਪਾਓਗੇ। ਦੂਜੇ, ਓ ਭਰਾਵਾ, ਇਹ ਕੀ ਕਹਿ ਰਹੀ ਆ ਆਪਣੇ ਆਪ ਨੂੰ? ਤੁਸੀਂ ਯਾਰ ਬਹੁਤਾ ਹੀ ਮਤਲਬ ਕਿ ਸੈਲੀਬ੍ਰਿਟੀ ਸਮਝਣ ਲੱਗ ਪਏ ਆਪਣੇ ਆਪ ਨੂੰ। ਕੀ ਕਹਿੰਦੀ ਹੈ, ਭਕਾਈ ਮਾਰਦੀ ਹੈ, ਆਪਾਂ ਬਹੁਤ ਹੀ ਜ਼ਿਆਦਾ ਫੇਮਸ ਹੈ ਇੰਸਟਾਗ੍ਰਾਮ ਤੇ, ਇਸ ਕਰਕੇ ਆਪਾਂ ਇਹ ਵੋ ਆ। ਯਾਰ ਤੁਸੀਂ ਕੀ ਫੇਮਸ ਜੋ, ਤੁਸੀਂ ਕੀ ਕਾਹਦੇ ਕਰਕੇ ਫੇਮਸ ਜੋ? ਘਰੋਂ ਭੱਜੀ ਐ ਇਸ ਕਰਕੇ ਫੇਮਸ ਹੈ? ਉਹ ਕੀ ਨਾਂ ਆ, ਉਹ ਉਹਨਾਂ ਵਿਆਹ ਕਰਾਇਆ ਭੱਜ ਕੇ ਘਰੋਂ ਤੇ ਫਿਰ ਵਾਪਸ ਮੁੜ ਕੇ ਆ ਗਈ ਆ, ਬਸ ਇਸੇ ਕਰਕੇ ਫੇਮਸ ਹੈ? ਹੋਰ ਕਾਹਦੇ ਕਰਕੇ ਫੇਮਸ ਹੈ? ਤੂੰ ਦੱਸ ਮੈਨੂੰ ਮਾੜੀ ਜਿਹੀ। ਜਾਂ ਤੇ ਆਪਣੀ ਇੰਗਲਿਸ਼ ਕਰਕੇ ਫੇਮਸ ਹੈ ਬਸ, ਹੋਰ ਕੀ।
ਕਿ ਇੱਕ ਪਹਾੜ ਆ, ਪਹਾੜ ਲਾ ਲਓ ਵੀ ਉਹ ਡਿੱਗਣ ਵਾਲਾ ਆਪਣੇ ਉੱਪਰ, ਤੇ ਨੀਚੇ ਦੋ ਜਾਣੇ ਖੜੇ ਹੋਏ ਆ। ਯਾਰ ਉਹਨਾਂ ਦੋਨਾਂ ਵਿੱਚੋਂ ਤੁਸੀਂ ਲਾ ਲਓ ਜੇ ਇੱਕ ਭੱਜੂਗਾ ਤਾਂ ਵੀ ਉਹਨੇ ਥੱਲੇ ਆਉਣਾ, ਤੇ ਜੇ ਦੂਸਰਾ ਉੱਥੇ ਖੜਿਆ ਰਹੂਗਾ ਹਨਾ ਵਿਚਾਰਾ, ਤੇ ਦੇਖੋ ਜੇ ਉਹ ਭੱਜੂਗਾ ਉਹਨੇ ਤਾਂ ਵੀ ਥੱਲੇ ਆਉਣਾ, ਜੇ ਉਹ ਉੱਥੇ ਖਲੋਤਾ ਰਹੂਗਾ ਤਾਂ ਵੀ ਥੱਲੇ ਆਉਣਾ, ਰਾਈਟ?
ਕਹਿ ਰਹੀ ਇਹ ਕੀ ਕਹਿ ਰਹੀ ਆ ਭੈਣੇ, ਤੂੰ ਕੀ ਕਹਿ ਰਹੀ ਆ? ਦੋ ਬੰਦੇ ਆ, ਉਹ ਖਲੋਤੇ ਨੇ, ਪਹਾੜ ਨੀਚੇ ਗਿਰਨ ਵਾਲਾ ਹੈ, ਉਹ ਭੱਜੂਗਾ ਇੱਕ ਤਾਂ ਵੀ ਕੋਈ ਫਾਇਦਾ ਨਹੀਂ ਹੋਣਾ, ਦੂਜਾ ਉੱਥੇ ਖਲੋਤਾ ਰਹੂਗਾ ਤਾਂ ਵੀ ਕੋਈ ਫਾਇਦਾ ਨਹੀਂ। ਮਤਲਬ ਕੀ ਤੁਸੀਂ ਬੋਲ ਰਹੇ ਜੇ? ਤੈਨੂੰ ਆਪ ਸਮਝ ਹੈਗੀ ਹੈ ਤੂੰ ਕੀ ਬੋਲ ਰਹੀ ਹੈ? ਪਹਿਲਾਂ ਮੈਨੂੰ ਇਹ ਦੱਸ। ਪਤਾ ਨਹੀਂ ਤੁਸੀਂ ਯਾਰ ਕੱਟ ਲਾ ਲਿਆ ਕਰੋ ਵੀਡੀਓ ਵਿੱਚ। ਤੈਨੂੰ ਪਤਾ ਲੱਗ ਗਿਆ ਸੀਗਾ ਮੈਂ ਗਲਤ ਬੋਲ ਰਹੀ ਹਾਂ ਤੇ ਮੈਂ ਥੋੜ੍ਹਾ ਚੇਂਜ ਕਰਾਂ, ਇਹਨੂੰ ਪਤਾ ਲੱਗ ਗਿਆ ਸੀਗਾ, ਪਰ ਇਹਨੇ ਕੱਟ ਨਹੀਂ ਲਾਇਆ ਵਿੱਚ। ਉਹ ਭਰਾ, ਤੁਸੀਂ ਕੱਟ ਲਾ ਲਿਆ ਕਰੋ ਵੀਡੀਓ ਦੇ ਵਿੱਚ ਜੇ ਤੁਹਾਨੂੰ ਪਤਾ ਲੱਗ ਜਾਂਦਾ ਵਾ ਕਿ ਤੁਸੀਂ ਕੁਛ ਗਲਤ ਬੋਲ ਗਏ ਜੇ, ਪਰ ਜਨਤਾ ਨੂੰ ਆਹ ਚੀਜ਼ਾਂ ਨਾ ਵਿਖਾਓ ਯਾਰ ਬਸ।
ਮੈਨੂੰ ਰਾਤ ਘੱਟੋ ਘੱਟ 10-20 ਹਜ਼ਾਰ ਜਾਣਿਆਂ ਨੇ ਕੁਐਸਚਨ ਦੇ ਵਿੱਚ ਇਹੀ ਮੈਸੇਜ ਸੀ, ਇੰਨੇ ਮੈਸੇਜ ਸੀਗੇ ਨਾ ਕਿ ਤੁਸੀਂ ਉਸ ਰਿਲੇਟਡ ਹੀ ਵਲੌਗ ਬਣਾਓ, ਪਰ
ਮੈਨੂੰ 10-20 ਹਜ਼ਾਰ ਬੰਦਿਆਂ ਨੇ ਮੈਸੇਜ ਕੁਐਸਚਨ ਕੀਤੇ ਨੇ ਕਿ ਤੁਸੀਂ ਉਸ ਰਿਲੇਟਡ ਵੀਡੀਓ ਪਾਓ। ਹਾਂਜੀ, ਮੈਨੂੰ ਇਹ ਦੱਸੋ ਕਿ ਉਹ 10,000 ਜਨਤਾ ਕਿਹੜੀ ਹੈ ਯਾਰ? ਹੋ ਵੀ ਸਕਦੀ ਹੈ ਯਾਰ, ਅੱਜ ਕੱਲ੍ਹ ਜਨਤਾ ਬਹੁਤ, ਮੈਂ ਕੀ ਦੱਸਾਂ। 10,000 ਬੰਦਿਆਂ ਨੇ ਇਹਨੂੰ ਮੈਸੇਜ ਕੀਤੇ ਆ ਕਿ ਤੁਸੀਂ ਉਸ ਰਿਲੇਟਡ ਪਾਓ। ਇੱਕ ਤਾਂ ਇਹਦੇ ਉਹ ਚੈੱਕ ਕਰੋ, ਐਕਸੈਂਟ ਚੈੱਕ ਕਰੋ, ਕੁਐਸਚਨ ਪਤਾ ਨਹੀਂ ਕੀ ਕਹਿ ਗਈ ਹੈ। ਬਸ ਯਾਰ, ਅੱਜ ਲਈ ਇੰਨਾ ਬਹੁਤ ਹੈ, ਠੀਕ ਹੈ ਜੀ। ਬਾਕੀ ਅਗਲੀ ਵੀਡੀਓ 'ਚ ਫੇਰ ਆਵਾਂਗੇ ਆਪਾਂ ਰੋਸਟ ਕਰਨ ਵਾਸਤੇ ਕਿਸੇ ਹੋਰ ਨੂੰ। ਤੁਸੀਂ ਕਮੈਂਟ ਕਰਿਆ ਕਰੋ ਯਾਰ ਥੋੜ੍ਹਾ ਜਿਹਾ, ਦੂਜੀ ਵੀਡੀਓ ਆ, ਮੈਂ ਥੋੜ੍ਹਾ ਸਪੋਰਟ ਕਰੋ ਵੀਰ ਨੂੰ ਤੇ ਸਬਸਕ੍ਰਾਈਬ ਕਰੋ ਮੇਰਾ ਚੈਨਲ, ਲਾਈਕ ਕਰਿਆ ਕਰੋ ਵੀਡੀਓ ਨੂੰ, ਸ਼ੇਅਰ ਕਰ ਦਿਆ ਕਰੋ ਅਗਰ ਹੋ ਸਕਦਾ, ਤੇ ਪਿਆਰ ਦਿਓ ਵੀਰ ਨੂੰ ਤੇ ਸਪੋਰਟ ਕਰੋ ਥੋੜ੍ਹਾ ਜਿਹਾ, ਤੇ ਹੌਲੀ ਹੌਲੀ ਆਪਾਂ ਗਰੋ ਕਰਾਂਗੇ, ਠੀਕ ਹੈ ਜੀ। ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਜਲਦੀ ਤੁਹਾਡੇ ਵਾਸਤੇ। ਨੈਕਸਟ ਵੇਖਾਂਗੇ ਹੁਣ ਕਿਹਨੂੰ ਰੋਸਟ ਕਰਦੇ ਹਾਂ ਆਪਾਂ। ਆਊਗਾ ਕੋਈ ਦਾੜ੍ਹ ਥੱਲੇ ਸਾਡੀ, ਵੇਖਦਾ ਮੈਂ, ਵੇਖਦਾ ਵਾਂ ਅਗਲਾ ਕੌਣ ਆਉਂਦਾ ਮੇਰੀ ਦਾੜ੍ਹ ਥੱਲੇ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੇਰੀ ਪਿਆਰੀ ਜਨਤਾ ਨੂੰ, ਤੇ ਵੇਖਦੇ ਰਹੋ, ਲਾਈਕ ਕਰਦੇ ਰਹੋ, ਸਪੋਰਟ ਕਰਦੇ ਰਹੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ।